ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮਾਨ ਸਾਹਿਬ ਚੰਡੀਗੜ੍ਹ ਏਅਰਪੋਰਟ ਤੇ ਉਤਰੇ ਤੇ ਡਿੱਗ ਪਏ, ਸੰਤੁਲਨ ਵਿਗੜ ਗਿਆ ਇਉਂ ਕਹੀਏ ਉਹਨਾਂ ਦਾ। ਤੇ ਉਦੋਂ ਬਾਅਦ ਅਫਸਰ ਨਾਲ ਸੀ, ਡੀਸੀ ਨਾਲ ਸੀ, ਤਿੰਨ ਆਈਏਐਸ ਅਫਸਰ ਨਾਲ ਸੀ। ਉਹਨਾਂ ਨੂੰ ਸੰਭਾਲਿਆ, ਘਰ ਲੈ ਕੇ ਗਏ, ਡ੍ਰਿਪ ਲਗਾਇਆ ਤੇ ਉਦੋਂ ਬਾਅਦ ਫਿਰ ਦਿੱਲੀ ਲੈ ਗਏ ਅਪੋਲੋ ਹਸਪਤਾਲ ਦੇ ਵਿੱਚ, ਉਹਨਾਂ ਦਾ ਇਲਾਜ ਚੱਲ ਰਿਹਾ। ਇਹ ਘਟਨਾ ਵਾਪਰੀ ਹੈ। ਕਿਉਂ ਹੋਇਆ ਇਹ? ਇਹਦੇ ਪਿੱਛੇ ਕਾਰਨ ਕੀ ਹੈ? ਕੋਈ ਸਰੀਰਕ ਕਾਰਨ ਹੈ? ਮੈਂ ਬਿਲਕੁਲ ਨਹੀਂ ਕਹਿੰਦਾ ਜੋ ਮਜੀਠੀਆ ਸਾਹਿਬ ਨੇ ਕਿਹਾ, ਬਿਲਕੁਲ ਉਸ ਤਰ੍ਹਾਂ ਦੀ ਕੋਈ ਗੱਲ ਮੈਂ ਨਹੀਂ ਕਹਿੰਦਾ, ਨਾ ਹੀ ਮੈਨੂੰ ਪਤਾ ਹੈ ਵੀ ਉਹ ਕਾਰਨ ਹੈ। ਜੋ ਵੀ ਕਾਰਨ ਹੈ ਉਹਦਾ ਐਨਾਲਿਸਿਸ ਕਰਨਾ ਹੈ। ਕੀ ਕੋਈ ਇਸ ਤਰ੍ਹਾਂ ਦੇ ਮਾਨਸਿਕ ਤਣਾਅ 'ਚ ਨੇ? ਕੀ ਉਹਨਾਂ ਨੂੰ ਇਗਨੋਰ ਕੀਤਾ ਗਿਆ ਪਿਛਲੇ ਦਿਨੀ 13 ਸਤੰਬਰ ਤੋਂ, ਜਦੋਂ ਤੋਂ ਬਾਹਰ ਆਏ ਨੇ ਨਾ ਕੇਜਰੀਵਾਲ ਸਾਹਿਬ ਜੇਲ੍ਹ ਤੋਂ, ਉਹਨਾਂ ਦਾ ਸਵਾਗਤ ਕਰਨ ਗਏ ਸੀ, ਉਦੋਂ ਦੇ ਉੱਥੇ ਹੀ ਸੀ। ਤੇ ਕੀ ਉੱਥੇ ਹੋ ਕੀ ਰਿਹਾ ਸੀ? ਕਿਉਂ ਤਣਾਅ ਸੀ? Tension ਕਿਉਂ ਸੀ? ਉਹ ਕਾਰਨ ਬਣਿਆ। ਬਹੁਤ ਸਾਰੇ ਸਵਾਲ ਨੇ, ਇਸ ਵੀਡੀਓ 'ਚ ਉਹਨਾਂ ਬਾਰੇ ਡਿਸਕਸ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ, ਉਹਨਾਂ ਦਾ ਚੰਡੀਗੜ੍ਹ ਏਅਰਪੋਰਟ ਤੇ ਸੰਤੁਲਨ ਦਾ ਵਿਗੜਨਾ, ਚਲੋ ਡਿੱਗਣਾ ਨਾ ਕਹੀਏ, ਉਹਨਾਂ ਨੂੰ ਫੜਿਆ ਗਿਆ, ਬਿਠਾਇਆ ਗਿਆ, ਚੰਡੀਗੜ੍ਹ ਘਰ ਲੈ ਕੇ ਗਏ, ਡ੍ਰਿਪ ਲੱਗਿਆ, ਇਹ ਗੱਲਾਂ ਸਾਰੀਆਂ ਸਹੀ ਨੇ। ਉਦੋਂ ਬਾਅਦ ਦੁਬਾਰਾ ਅਪੋਲੋ ਹਸਪਤਾਲ। ਹੁਣ ਮੈਂ ਇਹ ਗੱਲ ਕਹਿਣ ਦਾ ਟਾਈਮ ਨਹੀਂ ਕਿ ਜੀ ਹਸਪਤਾਲ ਬਰਾਬਰ ਕਰਤੇ ਜੀ, ਸਰਕਾਰੀ ਹਸਪਤਾਲਾਂ ਦੇ ਤੇ ਬਰਾਬਰ ਦਾ ਫਰਕ, ਉਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਅਪੋਲੋ ਹਸਪਤਾਲ ਲੈ ਕੇ ਦਿੱਲੀ ਦੇ ਵੀ ਕੋਈ ਸਰਕਾਰੀ ਹਸਪਤਾਲ 'ਚ ਨਹੀਂ ਗਏ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਨੇ ਉੱਥੇ ਨੇ। ਤੇ ਮੈਨੂੰ ਅੱਜ ਇੱਕ ਫੋਨ ਕਰਕੇ ਕਿਸੇ ਨੇ ਪੁੱਛਿਆ ਵੀ ਗੱਲ ਕੀ ਹੋਈ? ਮੈਂ ਕਿਹਾ ਦੇਖੋ, ਬੰਦਾ ਸਰੀਰ ਦਾ ਕੋਈ ਪਤਾ ਨਹੀਂ ਕੀ ਕਾਰਨ ਹੈ। ਅਸਲ ਦੇ ਵਿੱਚ ਜਿਹੜਾ ਮਨ ਤੇ ਸਰੀਰ ਹੁੰਦਾ ਨਾ, ਦੋਨਾਂ ਦੀ ਕੰਪੈਟੀਬਿਲਟੀ ਹੁੰਦੀ ਹੈ। ਜੇ ਤੁਸੀਂ ਖੁਸ਼ ਹੋ, ਮਨ ਖੁਸ਼ ਹੈ ਤੁਹਾਡਾ, ਸਰੀਰ ਦੇ ਤੁਹਾਡੇ ਚਿਹਰੇ ਦੇ ਹਾਵ ਭਾਵ ਤੋਂ ਪਤਾ ਲੱਗ ਜੂ। ਜੇ ਮਨ ਉਦਾਸ ਹੈ, ਸਰੀਰ ਵੀ ਤਾਂ ਉਦਾਸ ਨਜ਼ਰ ਆਊ ਨਾ। ਗੱਲ ਤਾਂ ਮਨ 'ਚ ਹੋ ਰਹੀ ਹੈ, ਸਰੀਰ ਉਹਦੇ ਨਾਲ ਉਸੇ ਤਰ੍ਹਾਂ ਰਿਐਕਟ ਕਰਦਾ ਹੈ। ਤੇ ਜਦੋਂ ਕੋਈ Tension ਹੁੰਦੀ ਹੈ, Tension ਸਰੀਰ ਨੂੰ ਨਹੀਂ ਨਾ ਹੁੰਦੀ, ਮਨ ਨੂੰ ਹੁੰਦੀ ਹੈ। ਤੇ ਮਨ 'ਚ Tension ਹੋ ਸਕਦੀ ਹੈ। Tension ਦੇ ਕਾਰਨ ਵੀ ਸਮਝ ਆਉਂਦੇ ਨੇ, ਕਈ ਕਾਰਨ ਸਮਝ ਆਉਂਦੇ ਨੇ। ਦੇਖੋ, ਮਾਨ ਸਾਹਿਬ ਜਦੋਂ ਪਤਾ ਲੱਗਿਆ ਵੀ ਤਿਹਾੜ ਜੇਲ੍ਹ ਚੋਂ 13 ਸਤੰਬਰ ਨੂੰ ਬਾਹਰ ਆ ਜਾਣਾ ਹੈ ਕੇਜਰੀਵਾਲ ਸਾਹਿਬ ਨੇ, ਉਹਨਾਂ ਦੇ ਸੁਪਰੀਮੋ ਨੇ, ਜਿਹੜਾ ਕਿ ਮੋਦੀ ਸਾਹਿਬ ਤੋਂ ਵੀ ਜ਼ਿਆਦਾ ਆਪਣੇ ਆਪ ਨੂੰ ਸੁਪਰ ਸਮਝਦਾ, ਤਾਂ ਹੀ ਸੁਪਰੀਮੋ ਕਹਿੰਦੇ ਨੇ, ਉਹਦੇ ਸਵਾਗਤ ਲਈ ਮਾਨ ਸਾਹਿਬ ਪਹੁੰਚ ਗਏ ਉੱਥੇ। ਔਰ ਤੁਸੀਂ ਸਭ ਨੇ ਦੇਖਿਆ ਵੀਡੀਓ ਦੇ ਵਿੱਚ ਕਿ ਸਿਸੋਦੀਆ ਸਾਹਿਬ ਤੇ ਇਹ ਮੀਂਹ 'ਚ ਖੜੇ ਉਡੀਕਦੇ ਰਹੇ ਸਵਾਗਤ ਲਈ, ਆ ਗਏ ਬਾਹਰ। ਮੈਂ ਕੋਈ ਗੱਲ ਨਹੀਂ ਕਹਿਣਾ, ਜਦੋਂ ਕੋਈ ਬਹੁਤ ਬਹੁਤ ਗੱਲਾਂ ਲੋਕ ਕਰਦੇ ਜੀ, ਪੈਰੀ ਹੱਥ ਲਾਉਣਾ, ਅਗਲਾ ਵੱਡਾ ਭਰਾ ਮੰਨਿਆ, ਪੈਰੀ ਹੱਥ ਲਾਵੇ ਨਾ ਲਾਵੇ, ਆਪਾਂ ਕੀ ਲੈਣਾ, ਸਵਾਗਤ ਕੀਤਾ, ਜੱਫੀ ਪਾਈ, ਇਹ ਕਹਿ ਸਕਦੇ ਆਪਾਂ। ਲੇਕਿਨ ਉਦੋਂ ਤੇ ਉੱਥੇ ਸੀ, ਉੱਥੇ ਕਈ ਗੱਲਾਂ ਐਸੀਆਂ ਨਜ਼ਰ ਆਈਆਂ ਜਿਹਦਾ ਪੱਤਰਕਾਰਾਂ ਦੇ ਵਿੱਚ ਜ਼ਿਆਦਾ ਸੋਰਸ ਹੁੰਦੇ ਨੇ ਜਾਂ ਐਨਾਲਿਸਿਸ ਹੁੰਦਾ। ਹੁਣ ਉੱਥੇ ਮੰਨ ਲਓ ਜਿਹੜਾ ਮੀਟਿੰਗਾਂ ਚੱਲ ਰਹੀਆਂ ਸੀ, 13 ਤੋਂ ਬਾਅਦ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲਿਆ, ਵਰਕਰਾਂ ਨੂੰ ਸੰਬੋਧਨ ਕੀਤਾ, ਵਰਕਰਾਂ ਨੂੰ ਸੰਬੋਧਨ ਕਰਨਾ ਸੀ ਤਾਂ ਉੱਥੇ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸੰਦੀਪ ਪਾਠਕ ਤਾਂ ਬੋਲ ਰਹੇ ਨੇ ਔਰ ਭਗਵੰਤ ਮਾਨ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਹੋਰ ਤਾਂ ਹੋਰ ਭਗਵੰਤ ਮਾਨ ਦਾ ਨਾਮ ਵੀ ਨਹੀਂ ਲਿਆ ਗਿਆ। ਜਿਹੜੀ ਇਗਨੋਰਡ ਜਿਹੜਾ ਹੈ, ਉਹਨਾਂ ਦੇ ਮਨ 'ਚ ਇਹ ਭਾਵਨਾ ਆ ਗਈ ਕਿ ਮੈਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਇਗਨੋਰ ਕੀਤਾ ਜਾ ਰਿਹਾ ਹੈ। ਭਾਵਨਾ ਕਿਉਂ ਆਈ? ਕਿਉਂਕਿ ਨਾ ਬੋਲਣ ਦਿੱਤਾ, ਨਾ ਹੀ ਨਾਮ, ਨਾ ਹੀ ਕ੍ਰੈਡਿਟ ਕਿਸੇ ਕਿਸਮ ਦਾ, ਪਿੱਛੋਂ ਇੰਨਾ ਕੁਝ ਕਰ ਰਹੇ ਸੀ। ਉਹ ਇੱਕ ਤਾਂ Tension ਦਾ ਕਾਰਨ। ਫਿਰ ਆਤਿਸ਼ੀ ਸਿੰਘ ਨੂੰ ਜਿਹੜਾ ਹੈ ਬਣਾਤਾ ਮੁੱਖ ਮੰਤਰੀ। ਜਿਸ ਤਰੀਕੇ ਨਾਲ ਮੁੱਖ ਮੰਤਰੀ ਬਣਾਇਆ ਗਿਆ, ਜਿਸ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ ਹੈਗਾ, ਕਿਸੇ ਕਿਸਮ ਦੀ ਕੋਈ ਸਲਾਹ ਨਹੀਂ। ਜੋ ਕੇਜਰੀਵਾਲ ਸਾਹਿਬ ਦਾ ਜੋ ਮਨ ਚ ਆਉਂਦਾ ਉਹ ਕਰਨਾ, ਇਹ ਸਟਾਈਲ ਹੈ ਕੇਜਰੀਵਾਲ ਦਾ। ਇੱਕ ਸਟਾਈਲ ਹੈ ਕਿ ਜਿਹੜਾ ਬੰਦਾ ਤਾਂ ਗੋਡਿਆਂ ਤੋਂ ਨੀਵਾਂ, ਉਹ ਉਹਦਾ ਜਿਹੜਾ ਹੈ ਚਹੇਤਾ ਹੈ। ਜਿਹੜਾ ਥੋੜ੍ਹਾ ਜਿਹਾ ਵੀ ਉੱਚਾ ਹੋਊ, ਉਹਨੂੰ ਕੋਈ ਹੋਵੇ, ਆਪਾਂ ਦੇਖਿਆ ਕੁਮਾਰ ਵਿਸ਼ਵਾਸ, ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਧਰਮਵੀਰ ਗਾਂਧੀ, ਜੋ ਬੜੀ ਲੰਬੀ ਲਿਸਟ ਹੈ, ਜਿਹਨੂੰ ਜਿਹੜੇ ਕੱਦ ਥੋੜ੍ਹੇ ਜਿਹੇ ਵੀ ਉੱਚੇ ਸੀ, ਲਾਹ ਦਿਓ ਉਹਨਾਂ ਨੂੰ, ਛਾਂਗ ਦਿਓ। ਤੋ ਇਹ ਜਿਹੜੀ ਛਾਂਗਣ ਛੰਗੀਆ ਚ ਮਾਨ ਸਾਹਿਬ ਦੇ ਮਨ 'ਚ ਤਾਂ ਨਹੀਂ ਕਿਤੇ ਆ ਗਿਆ ਕਿ ਇਹਨਾਂ ਦੇ ਮਨ 'ਚ ਕੁਛ ਐਸੀ ਗੱਲ ਹੈ ਕਿ ਆਤਿਸ਼ੀ ਸਿੰਘ ਵਾਂਗ ਮੈਨੂੰ ਕਹਿ ਦੇਣ ਕਿ ਠੀਕ ਹੈ, ਜਿਵੇਂ ਸਿਸੋਦੀਆ ਨੂੰ ਕਹਿਤਾ ਕਿ ਆਪਾਂ ਕਿਸੇ ਨਵੇਂ ਨੂੰ ਬਣਾ ਦਈਏ। ਇਹ Tension ਦੇ ਕਾਰਨ ਹੋ ਸਕਦੇ ਨੇ, ਜਿਸ ਕਾਰਨ ਉਹਨਾਂ ਨੂੰ ਮਤਲਬ ਇਹ Tension ਤਾਂ ਆਪਸ 'ਚ ਇਹ ਵੀ ਹੈ ਕਿ ਹਰਿਆਣਾ ਦੀ ਇਲੈਕਸ਼ਨ 'ਚ ਹੁਣ ਤੱਕ ਜਿਹੜਾ ਹੈ ਭਗਵੰਤ ਮਾਨ ਮੇਨ ਪ੍ਰਚਾਰਕ ਸੀ, ਸਟਾਰ ਪ੍ਰਚਾਰਕ ਸੀ, ਪਰ ਹੁਣ ਉਹਨਾਂ ਦਾ ਤਸਵੀਰ ਵੀ ਹਟਾਤੀ ਫਲੈਕਸ ਤੋਂ।
ਕੇਜਰੀਵਾਲ ਦੇ ਨਾਂ ਤੇ ਚੋਣਾਂ ਲੜਨੀਆਂ ਨੇ, ਇਹ ਕਹਿ ਦਿੱਤਾ ਗਿਆ। ਪਹਿਲਾਂ ਕਹਿੰਦੇ ਸੀ ਮਾਨ ਸਾਹਿਬ ਨੇ ਲੜਨੀਆਂ ਨੇ, ਮਾਨ ਸਾਹਿਬ ਬਿਲਕੁਲ ਬਾਹਰ ਕੱਢ ਦਿੱਤੇ। ਸੰਦੀਪ ਪਾਠਕ ਨੇ ਜੀਂਦ 'ਚ ਮੀਟਿੰਗ ਬੁਲਾਈ, ਡਿਊਟੀਆਂ ਲਾਈਆਂ, ਸਾਰੇ ਮੰਤਰੀਆਂ, ਸਾਰੇ ਚੇਅਰਮੈਨ ਦੇ 50 ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਨੇ। ਪੁੱਛਿਆ ਹੀ ਨਹੀਂ ਮਾਨ ਸਾਹਿਬ ਨੂੰ, ਜਿਨ੍ਹਾਂ ਦੇ ਮੰਤਰੀ ਨੇ ਉਹਨਾਂ ਨੂੰ ਬਿਲਕੁਲ ਨਹੀਂ ਪੁੱਛਿਆ। ਤੇ ਮਾਨ ਸਾਹਿਬ ਨੇ ਵੀ Tension ਤਾਂ ਮੁੱਲ ਉਦੋਂ ਲਈ ਜਦੋਂ ਜਲੰਧਰ ਦੀ ਇਲੈਕਸ਼ਨ ਸੀ। ਉਦੋਂ ਸੰਦੀਪ ਪਾਠਕ ਨੇ ਇਹੀ ਕਿਹਾ ਸੀ ਕਿ ਜੀ ਇਹਨਾਂ ਦੀ ਡਿਊਟੀ ਲਾਤੀ, ਮਾਨ ਸਾਹਿਬ ਜਿਹੜੇ ਨੇ ਉਹ ਅਖੀਰ 'ਚ ਆ ਕੇ ਪ੍ਰਚਾਰ ਕਰਨਗੇ। ਮਾਨ ਕਹਿੰਦੇ ਮੈਂ ਤਾਂ ਇੱਥੇ ਰਹੂੰਗਾ, ਮੈਂ ਲੜੂੰਗਾ ਇਲੈਕਸ਼ਨ, ਲੜ ਲਈ। ਤੇ ਇਹਦਾ ਮਤਲਬ ਰਿਫਟ ਤਾਂ, ਤਣਾਅ ਤਾਂ ਪਹਿਲਾਂ ਤੋਂ ਹੀ ਨਜ਼ਰ ਆ ਰਿਹਾ ਸੀ। ਤੋ ਤਣਾਅ ਵਾਲੀ ਸਥਿਤੀ ਤਾਂ ਹੈ। ਤਣਾਅ ਵਾਲੀ ਸਥਿਤੀ ਤਾਂ ਵੈਸੇ ਵੀ ਲੋਕ ਵੀ ਤਾਂ ਜੱਜ ਕਰਦੇ ਨੇ, ਅਫਸਰਸ਼ਾਹੀ ਨੂੰ ਵੀ ਪਤਾ ਹੈ ਵੀ ਕੰਮ ਕਿੱਥੋਂ ਹੁੰਦੇ ਨੇ। ਹੁਣ ਦੱਸੋ, ਮਹਿੰਦਰ ਭਗਤ ਨੂੰ ਕਿਹਾ ਕਿ ਇੱਕ ਵਾਰੀ ਵੋਟ ਪਾ ਦਿਓ, ਅਸੀਂ ਮੰਤਰੀ ਬਣਾਵਾਂਗੇ, ਤੇ ਮੰਤਰੀ ਕਿਹਨੇ ਬਣਾਉਣਾ ਹੈ? ਲੋਕਾਂ ਨੂੰ ਵੀ ਹੁਣ ਤਾਂ ਪਤਾ ਲੱਗ ਗਿਆ ਕਿ ਮੰਤਰੀ ਮਾਨ ਸਾਹਿਬ ਨੇ ਮੰਤਰੀ ਮੰਡਲ 'ਚ ਲੈਣਾ ਹੈ ਜਾਂ ਦਿੱਲੀ ਤੋਂ ਬਣਨਾ ਹੈ। ਅਫਸਰਾਂ ਦੀ ਤਬਾਦਲੇ, ਅਫਸਰਾਂ ਦੀ ਪੋਸਟਿੰਗ ਦਿੱਲੀ ਤੋਂ ਹੁੰਦੀ ਹੈ। ਕੋਈ ਛੋਟੇ ਤੋਂ ਛੋਟਾ ਉਦਘਾਟਨ ਉਹ ਵੀ ਦਿੱਲੀ ਵਾਲੇ ਨੇ ਕਰਨਾ ਹੈ। ਤੇ ਮਾਨ ਸਾਹਿਬ ਨੇ ਕੀ ਕਰਨਾ ਹੈ? ਲੋਕਾਂ ਦੇ ਮਨਾਂ 'ਚ ਤਾਂ ਇਹ ਵੀ ਗੱਲ ਆਈ ਪਈ ਹੈ ਕਿ ਅਸੀਂ ਮਾਨ ਨੂੰ ਵੋਟ ਪਾਈ ਸੀ, ਅਸੀਂ ਪੰਜਾਬੀ ਨੂੰ ਵੋਟ ਪਾਈ ਸੀ, ਨਾ ਕਿ ਕਿਸੇ ਦਿੱਲੀ ਵਾਲੇ ਨੂੰ ਵੋਟ ਪਾਈ ਸੀ। ਇਹ ਰਾਜ ਦਿੱਲੀ ਕਰ ਰਹੀ ਹੈ ਸਾਨੂੰ, ਸਾਡੇ ਤੇ ਰਾਜ ਪ੍ਰੋਕਸੀ ਜਿਹੜਾ ਰਾਜ ਆ ਉਹ ਤਾਂ ਦਿੱਲੀ ਦਾ, ਹਰ ਇੱਕ ਮੰਤਰੀ ਨਾਲ ਬੰਦੇ ਲਾਏ ਹੋਏ ਨੇ। ਤਾਂ ਇਸ ਕਰਕੇ ਕਈ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ। ਖੈਰ, ਗੱਲ ਤਾਂ ਇਹ ਹੈ ਕਿ Tension ਖੜ੍ਹੀ ਹੋ ਗਈ ਸੀ, ਹੁਣ ਸ਼ਾਇਦ ਉਹ ਤਣਾਅ ਹੋਵੇ ਮਾਨ ਸਾਹਿਬ ਦੇ ਮਨ 'ਚ, ਤੇ ਜਾਂ ਕੋਈ ਸਰੀਰਕ ਵੀ ਹੋ ਸਕਦਾ ਕਿ ਉਹਨਾਂ ਦਾ ਬੰਦੇ ਦਾ ਕੋਈ ਪਤਾ ਲੱਗਦਾ, ਅੱਜ ਕੱਲ੍ਹ ਤਾਂ ਬਿਲਕੁਲ ਹੀ ਨਹੀਂ ਪਤਾ ਲੱਗਦਾ ਸਰੀਰ ਦਾ ਕਿੱਥੇ ਕੀ ਹੋ ਜੇ। ਨੌਜਵਾਨ ਬੰਦਿਆਂ ਤੇ ਅਟੈਕ ਹੋ ਰਹੇ ਨੇ। ਸੋ ਜੋ ਵੀ ਹੋਇਆ ਉਹਦੇ ਵਿੱਚ ਇਹ ਬਿਮਾਰ ਹੋਏ, ਇਹਨਾਂ ਦਾ ਸੰਤੁਲਨ ਵਿਗੜਿਆ, ਡਿੱਗੇ, ਅਪੋਲੋ 'ਚ ਇਲਾਜ ਚੱਲ ਰਿਹਾ, ਇਹ ਇੱਕ ਪੱਖ ਹੈ। ਦੂਜਾ ਪੱਖ ਬਿਲਕੁਲ ਕੈਲਕੂਲੇਟਡ ਹੈ, ਸਹੀ ਹੈ, ਜੋ ਸਾਡੇ ਸਾਹਮਣੇ ਹੈ ਕਿ ਇੱਕ ਖਾਸ ਕਿਸਮ ਦੀ Tension ਜ਼ਰੂਰ ਭਗਵੰਤ ਮਾਨ ਦੇ ਮਨ 'ਚ ਹੈ ਕਿ ਮੈਨੂੰ ਇੰਨਾ ਕੰਮ ਲੈ ਕੇ ਮੈਨੂੰ ਇਗਨੋਰ ਕੀਤਾ ਗਿਆ ਇਸ ਵਾਰ। ਇਹ ਜਦੋਂ ਉੱਥੇ 3 ਦਿਨ ਰਹੇ, ਜਾਣੀ ਪੰਜਾਬ ਦੇ ਕੰਮ ਕੇਜਰੀਵਾਲ ਦੇ ਸਵਾਗਤ ਲਈ 3 ਦਿਨ ਉੱਥੇ ਰਹਿਣਾ, ਪੰਜਾਬ ਦੇ ਕੰਮ ਰੁਕੇ ਹੋਏ ਨੇ। ਫਿਰ ਇੱਥੋਂ ਗੱਲ ਸਪਸ਼ਟ ਹੁੰਦੀ ਹੈ ਕਿ ਸਾਰਾ ਕੰਮ ਹੀ ਦਿੱਲੀ ਤੋਂ ਚੱਲ ਰਿਹਾ।
ਜਿਹੜੀ ਪੰਜਾਬ ਦਾ ਰਾਜ ਦਿੱਲੀ ਚਲਾ ਰਹੀ ਹੈ, ਇਸ ਕਿਸਮ ਦਾ ਲੋਕਾਂ 'ਚ ਵੀ ਪ੍ਰਚਾਰ ਹੋਣ ਲੱਗ ਗਿਆ, ਜਾਂ ਉਹਨਾਂ ਨੂੰ ਇਹ ਆਈਡੀਆ ਜਿਹਾ ਹੋਣ ਲੱਗ ਗਿਆ ਵੀ ਅਸੀਂ ਸੱਚਮੁੱਚ ਹੀ ਇੱਕ ਕੰਮ ਕੌਣ ਕਰ ਰਿਹਾ। ਪਹਿਲਾਂ ਸ਼ੁਰੂ 'ਚ ਕਹਿੰਦੇ ਸੀ ਰਾਘਵ ਚੱਢਾ, ਫਿਰ ਸੰਦੀਪ ਪਾਠਕ, ਹੁਣ ਤਾਂ ਗੱਲ ਕਲੀਅਰ ਹੋ ਰਹੀ ਹੈ ਕਿ ਭਗਵੰਤ ਮਾਨ ਕਰ ਵੀ ਰਹੇ ਨੇ ਕੁਛ, ਜਾਂ ਸਾਰੇ ਡਿਸੀਜਨ ਉੱਥੇ ਲਏ ਜਾ ਰਹੇ ਨੇ। ਤੇ ਇਹ ਗੱਲ ਤਾਂ ਕਲੀਅਰ। ਹੁਣ ਤਾਂ ਬਹੁਤ ਵਾਰ ਇਹ ਹੁੰਦਾ ਕਿ ਉਧਰੋਂ ਮੁੱਖ ਮੰਤਰੀ ਤਾਂ ਹੁਣ ਆਤਿਸ਼ੀ ਸਿੰਘ ਨੂੰ ਸੰਭਾਲਤਾ ਉਹਨਾਂ ਨੇ, ਹੁਣ ਉਹ ਵਿਹਲੇ ਹੋ ਗਏ। ਪਹਿਲਾਂ ਤਾਂ ਪੰਜਾਬ 'ਚ ਬੈਠਣਗੇ, ਆ ਹਰਿਆਣੇ 'ਚ ਬੈਠਣਗੇ, ਹਰਿਆਣੇ 'ਚ ਬੈਠ ਕੇ ਫਿਰ ਉਹ ਪੰਜਾਬ ਤੇ ਤਿੱਖੀ ਨਿਗਾਹ ਰੱਖਣਗੇ, ਪਹਿਲਾਂ ਹੀ ਨਿਗਾਹ ਤਾਂ ਹੈ, ਤੇ ਪੰਜਾਬ ਨੂੰ ਚਲਾਉਣਗੇ। ਤੇ ਪੰਜਾਬ ਨੂੰ ਹੁਣ ਤੱਕ ਕੀ ਪੰਜਾਬ 'ਚ ਕੀਤਾ ਕੀ ਹੈ, ਜਾਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜੇ ਕੋਈ ਗੱਲ ਮਾਨ ਸਾਹਿਬ ਕਹਿੰਦੇ ਨੇ ਜੀ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਬਿਜਲੀ ਫ੍ਰੀ ਕੀਤੀ, ਲੇਕਿਨ ਬਹੁਤ ਸਾਰੇ ਹੋਰ ਸਵਾਲ ਨੇ, ਉਹਨਾਂ ਦਾ ਜਵਾਬ ਤਾਂ ਮਾਨ ਸਾਹਿਬ ਨੂੰ ਦੇਣਾ ਪੈਣਾ, ਕਾਰਨ ਚਾਹੇ ਕੋਈ ਵੀ ਹੋਵੇ। ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹਨੇ ਇਹ ਖਦਸ਼ਾ ਜਿਹੜਾ ਪ੍ਰਗਟ ਮਨਾਂ 'ਚ ਹੋ ਗਿਆ ਕਿ ਜੀ ਸ਼ਾਇਦ ਦਿੱਲੀ ਵਰਗੀ ਤਬਦੀਲੀ ਤਾਂ ਨਹੀਂ ਹੋ ਰਹੀ। ਇਹ ਇੱਕ ਵੱਡੀ Tension ਦਾ ਕਾਰਨ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਭਗਵੰਤ ਮਾਨ ਜਲਦੀ ਠੀਕ ਹੋਣਗੇ। ਪੰਜਾਬ ਆਸ ਵੀ ਕਰਦਾ, ਅਰਦਾਸ ਵੀ ਕਰਦਾ ਕਿ ਪੰਜਾਬ 'ਚ ਪੰਜਾਬੀਆਂ ਦਾ ਰਾਜ ਹੋਊਗਾ, ਇਹ ਜ਼ਰੂਰ ਪੰਜਾਬੀ ਚਾਹੁੰਦੇ ਨੇ। ਅੱਜ ਦੀ ਵੀਡੀਓ 'ਚ ਕੁਝ ਸੰਕੇਤ ਕੀਤੇ ਨੇ, ਮੈਂ ਆਸ ਕਰਦਾ ਕਿ ਤੁਸੀਂ ਸਮਝ ਰਹੇ ਹੋਵੋਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।